ਆਪਣਾ 509 SB ਆਪਣਾ ਆਇਆ ਵਾ ਬਿੱਲ, ਤੇ ਅਸੀਂ ਬੜੇ ਖੁਸ਼ ਹਾਂ ਅੱਜ ਜਿਹੜਾ ਇਹ ਆਪਣਾ ਜਿੱਥੋਂ ਤੱਕ ਪਹੁੰਚ ਚੁੱਕਿਆ, ਤੇ ਅਸੀਂ ਚਾਹੁੰਦੇ ਵੀ ਐਂਡ ਤੱਕ ਇਹ ਪਹੁੰਚੇ ਪ੍ਰਮਾਤਮਾ ਦੀ ਕਿਰਪਾ ਦੇ ਨਾਲ, ਤੇ ਨਾਲ ਆਪਣਾ ਸਾਰਿਆਂ ਦਾ ਜ਼ੋਰ ਲੱਗਿਆ ਹੋਇਆ ਹੈ। ਤੇ ਸਪੈਸ਼ਲ ਤੌਰ ਤੇ ਧੰਨਵਾਦ ਕਰਦੇ ਹਾਂ ਡਾਕਟਰ ਬੈਂਸ ਦਾ, ਜਿਨ੍ਹਾਂ ਨੇ ਪਿਛਲੀ ਵਾਰੀ ਵੀ ਬਿੱਲ ਲੈ ਕੇ ਆਂਦਾ ਸੀਗਾ, ਤੇ ਆਹ ਜਿਹੜੀ ਆਪਣਾ ਕੁੜੀ ਐਨਾ ਕਬਰਿਓ ਹੈ, ਉਹਨੂੰ ਨਹੀਂ ਆਪਣਾ ਪਤਾ ਸੀ ਗੱਲ ਦਾ, ਤੇ ਹਾਂਜੀ, ਉਹਨੇ ਐਤਕੀ ਆਪ ਲੈ ਕੇ ਆਂਦਾ ਇਸ ਬਿੱਲ ਦਾ, ਇਹਦੀ ਬੜੀ ਖੁਸ਼ੀ ਹੈ। ਤੇ ਜਿਹੜੀਆਂ
ਕਿ ਜੇ ਤੁਹਾਨੂੰ ਕ੍ਰੈਡਿਟ ਦਿੰਦੇ, ਥੋੜਾ ਗਿਲਾ ਵੀ ਹੈਗਾ ਆ ਕੁਝ ਕਮੇਟੀ ਗੁਰੂ ਘਰਾਂ ਨਾਲ ਕਿ ਜਿੱਥੇ ਇਸ ਬਾਰੇ ਕੋਈ ਗੱਲ ਨਹੀਂ ਕੀਤੀ ਜਾਂਦੀ। ਇਹ ਬੇਨਤੀ ਹੈ ਉਹਨਾਂ ਦੇ, ਕੋਈ ਇਹੀ ਗਿਲਾ ਹੀ ਕਰ ਸਕਦੇ ਹਾਂ, ਅਸੀਂ ਸਿੱਖ ਹੈਗੇ ਆ, ਵੀ ਗੁਰੂ ਘਰਾਂ ਦੇ ਵਿੱਚ ਵੀ ਇਸੇ ਬਾਬਤ ਗੱਲ ਕੀਤੀ ਜਾਵੇ ਕਿ ਤਾਂ।
Punjabi Radio USA, Punjabi TV USA ਦੇ ਉੱਤੇ ਸਵਾਗਤ ਹੈ। ਮੈਂ ਰਾਜਕਰਨਵੀਰ ਸਿੰਘ। ਅੱਜ ਆਪਾਂ ਪਹੁੰਚੇ ਹੋਏ ਹਾਂ ਸੈਕਰਾਮੈਂਟੋ, California ਦੀ ਰਾਜਧਾਨੀ, ਉਸ ਦੀ ਐਡਮਿਨਿਸਟ੍ਰੇਟਿਵ ਬਿਲਡਿੰਗ ਦੇ ਵਿੱਚ, ਬਿਲਕੁਲ ਅਸੈਂਬਲੀ ਦੇ ਨਾਲ, ਜਿੱਥੇ ਹੁਣੇ-ਹੁਣੇ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਬਾਬਤ ਬਿੱਲ SB 509, ਉਸ ਦੇ ਉੱਤੇ ਅਪਰੋਪਰੀਏਸ਼ਨ ਕਮੇਟੀ ਦੇ ਵਿੱਚ ਹੀਅਰਿੰਗ ਹੋਈ ਆ, ਜਿੱਥੇ ਬਹੁਤ ਸਾਰੇ ਜਿਹੜੇ ਆਪਣੇ ਕਮਿਊਨਿਟੀ ਮੈਂਬਰਸ ਆ, ਦੂਰੋਂ ਨੇੜਿਓਂ ਚੱਲ ਕੇ, ਬੇਕਰਸਫੀਲਡ ਤੋਂ ਲੈ ਕੇ ਲੋਕਲ ਜਿਹੜੀ ਸੰਗਤ ਆ, ਦੂਰ ਨੇੜਿਓਂ ਜਿਹੜੀ ਉਹ ਪਹੁੰਚੀ, ਆ ਕੇ ਉਹਨਾਂ ਨੇ ਹਮਾਇਤ ਦੇ ਵਿੱਚ ਇਸ ਬਿੱਲ ਨੂੰ ਸਪੋਰਟ ਜਿਹੜੀ ਉਹ ਕੀਤੀ। ਇੱਕ ਵੀ ਵੋਟ ਇਸ ਦੇ ਵਿਰੋਧ ਦੇ ਵਿੱਚ, ਇਹਦੇ ਨੈਗੇਟਿਵ ਜਿਹੜੀ ਉਹ ਨਹੀਂ ਗਈ। ਤੇ ਇਹ ਜਿਹੜਾ ਬਿੱਲ ਆ ਹੁਣ ਇਹਨਾਂ ਨੇ ਅੱਗੇ ਕਮੇਟੀ ਦੇ ਵਿੱਚ ਅਗਲੇ ਪ੍ਰੋਸੈਸ ਦੇ ਵਿੱਚ ਤੋਰ ਦਿੱਤਾ ਆ। ਆਪਣੇ ਨਾਲ ਕਮਿਊਨਿਟੀ ਮੈਂਬਰਸ ਜੋ ਦੂਰੋਂ ਨੇੜਿਓਂ ਪਹੁੰਚੇ ਆ, ਉਹ ਜੁੜੇ ਆ, ਕੁਝ ਆਪਣੇ ਵਿਚਾਰ ਜਿਹੜੇ ਉਹ ਸਾਂਝੇ ਕਰਨਾ ਚਾਹੁੰਦੇ ਆ। ਵੀਰ ਜੀ, ਕੀ ਨਾਮ ਹੈ ਤੁਹਾਡਾ?
ਮਾਈਸੈਲਫ ਪ੍ਰੋਫੈਸਰ ਦਰਸ਼ਨ ਸਿੰਘ ਸੰਧੂ।
ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਫਰੈਜ਼ਨੋ ਤੋਂ ਆਇਆ। ਵੈਸੇ ਮੈਂ Lifetime Achievement Award in Sports, Punjabi University Patiala.
ਠੀਕ ਹੈ ਜੀ।
ਤੇ ਮੈਨੂੰ ਬੜੀ ਖੁਸ਼ੀ ਹੈ, ਮੈਨੂੰ ਪ੍ਰੋਫੈਸਰ ਮੇਰੇ ਅਜ਼ੀਜ਼ ਸ਼ਾਗਿਰਦ ਨੇ, ਰਾਜਪਾਲ ਨੇ ਬੇਕਰਸਫੀਲਡ ਤੋਂ ਦੱਸਿਆ ਵੀ ਆਹ ਉੱਥੇ ਬਿੱਲ ਦਾ ਆਪਣਾ ਉਹਦੇ ਆਪਾਂ ਵਿਰੋਧ ਕਰਨਾ, ਉਹਦਾ 509 ਦੀ ਸਪੋਰਟ ਜਾਣਾ। ਤੇ ਮੈਂ ਆ ਕੇ ਖੁਸ਼ੀ ਮਹਿਸੂਸ ਕਰ ਰਿਹਾ ਤੇ ਤੁਸੀਂ ਜੋ ਇਹਨੂੰ ਕਵਰ ਕਰ ਰਹੇ, ਅਸੀਂ ਤੁਹਾਡੇ ਵੀ ਬਹੁਤ ਧੰਨਵਾਦੀ ਹਾਂ।
ਧੰਨਵਾਦ ਜੀ।
ਤੁਹਾਡੇ ਇਹਨਾਂ ਕੁਐਸਚਨ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਹਾਂਜੀ ਰਾਜਪਾਲ ਜੀ, ਬੇਕਰਸਫੀਲਡ ਤੋਂ ਆਏ ਆ। ਜਿੰਨੀ ਵਾਰੀ ਵੀ ਹੀਅਰਿੰਗਸ ਹੋਈਆਂ, ਤੁਸੀਂ ਹਰ ਵਾਰੀ ਕਮੇਟੀ ਦੇ ਇਸ ਹੀਅਰਿੰਗ ਦੇ ਉੱਤੇ ਪਹੁੰਚੇ ਆ। ਪਿਛਲੇ ਦਿਨਾਂ 'ਚ ਵਿਸਾਖੀ ਦਾ ਜਦ ਕੈਪੀਟਲ 'ਚ ਸੀਗਾ, ਉਦੋਂ ਵੀ ਤੁਸੀਂ ਪਹੁੰਚੇ ਆ। ਕੀ ਅੱਜ ਮਨ ਦੇ ਵਿੱਚ ਕੀ ਵਲਵਲੇ ਆ?
ਹਾਂਜੀ, ਆਪਣਾ ਜੀ ਤੁਹਾਨੂੰ ਦੱਸਦੇ ਹਾਂ ਜੀ ਜਿਹੜੀ ਵਲਵਲੇ ਦੀ ਗੱਲ ਆ, ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੱਲ ਇਹ ਹੈਗੀ ਹੈ ਜੀ, ਜਿਹੜੇ ਆਪਣਾ 509 SB ਆਪਣਾ ਆਇਆ ਵਾ ਬਿੱਲ, ਤੇ ਅਸੀਂ ਬੜੇ ਖੁਸ਼ ਹਾਂ ਅੱਜ ਜਿਹੜਾ ਇਹ ਆਪਣਾ ਜਿੱਥੋਂ ਤੱਕ ਪਹੁੰਚ ਚੁੱਕਿਆ, ਤੇ ਅਸੀਂ ਚਾਹੁੰਦੇ ਵੀ ਐਂਡ ਤੱਕ ਇਹ ਪਹੁੰਚੇ ਪ੍ਰਮਾਤਮਾ ਦੀ ਕਿਰਪਾ ਦੇ ਨਾਲ, ਤੇ ਨਾਲ ਆਪਣਾ ਸਾਰਿਆਂ ਦਾ ਜ਼ੋਰ ਲੱਗਿਆ ਹੋਇਆ ਹੈ। ਤੇ ਅਸੀਂ ਤੁਹਾਡਾ ਵੀ ਪੂਰਾ ਧੰਨਵਾਦ ਕਰਦੇ ਹਾਂ, ਜਿਹੜਾ ਤੁਸੀਂ ਸਾਰੀ ਸੰਗਤ ਨੂੰ ਯਾਨੀ ਕਿ ਹਮੇਸ਼ਾ ਅਵੇਅਰ ਕਰਦੇ ਹੋ ਭਾਈ ਵੀ ਆਹ ਚੀਜ਼ ਆ ਗਈ, ਆਹ ਚੀਜ਼ ਆ ਗਈ ਹੈ, ਤੇ ਨਹੀਂ ਬੜੀਆਂ ਚੀਜ਼ਾਂ ਦਾ ਪਤਾ ਨਹੀਂ ਲੱਗਦਾ। ਤੇ ਸਪੈਸ਼ਲ ਤੌਰ ਤੇ ਧੰਨਵਾਦ ਕਰਦੇ ਹਾਂ ਡਾਕਟਰ ਬੈਂਸ ਦਾ, ਜਿਨ੍ਹਾਂ ਨੇ ਪਿਛਲੀ ਵਾਰੀ ਵੀ ਬਿੱਲ ਲੈ ਕੇ ਆਂਦਾ ਸੀਗਾ, ਤੇ ਆਹ ਜਿਹੜੀ ਆਪਣਾ ਕੁੜੀ ਐਨਾ ਕਬਰਿਓ ਹੈ, ਉਹਨੂੰ ਨਹੀਂ ਆਪਣਾ ਪਤਾ ਸੀ ਗੱਲ ਦਾ, ਤੇ ਹਾਂਜੀ, ਉਹਨੇ ਐਤਕੀ ਆਪ ਲੈ ਕੇ ਆਂਦਾ ਇਸ ਬਿੱਲ ਦਾ, ਇਹਦੀ ਬੜੀ ਖੁਸ਼ੀ ਹੈ। ਤੇ ਜਿਹੜੀਆਂ ਇਹ ਚੀਜ਼ਾਂ ਦੇ ਵਿੱਚ ਤੁਸੀਂ ਕਹਿੰਦੇ ਵੀ ਇਹ ਸਪੋਰਟ ਹੈ, ਇਹ ਸਾਡੇ ਆਪਣਾ ਕਹਿ ਲਓ ਪ੍ਰੋਫੈਸਰ ਸਾਹਿਬ ਨੇ ਜਿਨ੍ਹਾਂ ਨੇ ਸਾਨੂੰ ਪੜ੍ਹਾਇਆ, ਲਿਖਾਇਆ, ਦੱਸਿਆ, ਕੀਤਾ, ਇਹਨਾਂ ਚੀਜ਼ਾਂ ਦੇ ਨਾਲ ਜੋੜਿਆ, ਜਾਣੀ ਕਿ ਇਹਨਾਂ ਨੇ ਇਹਨਾਂ ਨੇ ਖਿਡਾਰੀ ਤਾਂ ਬਣਾਏ ਹੀ ਬਣਾਏ ਹੈ, ਪਰ ਇਹਨਾਂ ਨੇ ਉਹ ਵੀ ਬੰਦੇ ਤਿਆਰ ਕੀਤੇ ਆ ਜਿਨ੍ਹਾਂ ਨੇ ਹਿਊਮਨ ਰਾਈਟਸ ਵਾਸਤੇ ਲੜਨਾ।
ਪੂਰਨਿਆਂ ਤੇ ਤੁਰ ਰਹੇ ਆ।
ਜਿਵੇਂ ਕਿਸਾਨੀ ਮੋਰਚੇ ਦੇ ਵਿੱਚ ਵੀ ਸਾਨੂੰ ਇਹਨਾਂ ਨੇ ਦੱਸਿਆ ਵੀ ਭਾਈ ਕਿਵੇਂ ਤੁਸੀਂ ਲੜਾਈ ਕਰਨੀ ਹੈ, ਕਿਵੇਂ ਜਾਣੀ ਕਿ ਆਪਣਾ ਜਿਹੜੇ ਜਦੋਂ ਦੁਨੀਆ ਨਾਲ ਧੱਕਾ ਹੁੰਦਾ ਹੈ ਤੇ ਉਹਨਾਂ ਨਾਲ ਕਿਵੇਂ ਤੁਰਿਆ ਜਾਂਦਾ ਜੀ। ਉਹ ਸਾਰੀਆਂ ਇਹਨਾਂ ਦੀਆਂ ਮਿਹਰਬਾਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭਾਈ ਸਾਹਿਬ ਜੀ, ਕੀ ਨਾਮ ਹੈ ਜੀ?
ਮੈਂ ਨਿਰੰਜਨ ਸਿੰਘ ਮਾਨ ਜੀ।
ਹਾਂਜੀ।
ਬੇਕਰਫੀਲਡ ਤੋਂ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਹਿਲਾਂ ਵੀ ਪਿਛਲੀ ਮੀਟਿੰਗਾਂ ਦੇ ਵਿੱਚ ਵੀ ਆਏ ਸੀ ਤੇ ਅੱਜ ਜਿਹੜੀ ਤੀਸਰੀ ਮੀਟਿੰਗ ਹੋਈ ਹੈ ਕਮੇਟੀ ਦੀ SB 509 ਦੇ ਸੰਬੰਧ ਵਿੱਚ, ਉੱਥੇ ਵੀ ਅੱਜ ਸੰਗਤ ਸਾਰੀ ਪਹੁੰਚੀ ਹੋਈ ਹੈ। ਸਾਨੂੰ ਬਹੁਤ ਖੁਸ਼ੀ ਹੈ ਵੀ ਇਹ ਤੀਸਰੀ ਸਟੇਜ ਆ ਜਿਹੜੀ ਇਹ ਬਿੱਲ ਹੈ ਜਿਹੜਾ ਉਸ ਤੇ ਆ ਗਿਆ ਤੇ ਅਸੀਂ ਧੰਨਵਾਦੀ ਹਾਂ ਡਾਕਟਰ ਬੈਂਸ ਦੇ ਵੀ ਤੇ ਨਾਲੇ USA Radio Punjabi ਦੇ ਵੀ, ਜਿਨ੍ਹਾਂ ਨੇ ਐਡੀ ਵੱਡੀ ਮਤਲਬ ਸਟਰਗਲ ਕੀਤਾ ਤੇ ਲੋਕਾਂ ਨੂੰ ਜਾਗਰੂਕ ਕੀਤਾ ਵੀ ਤੁਸੀਂ ਸਾਰੇ ਇਕੱਠੇ ਹੋ ਕੇ ਇਹ ਲੜਾਈ ਲੜੋ। Thank you ਜੀ।
ਆਪਣੇ ਨਾਲ ਹਰਜੀਤ ਸਿੰਘ ਜੀ ਨੇ, ਵਿਸ਼ੇਸ਼ ਤੌਰ ਦੇ ਉੱਤੇ ਪਹੁੰਚੇ ਆ। ਇਹ Punjabi Radio USA ਦੇ ਸਪੋਰਟਰ ਵੀ ਆ, ਹਰ ਜਗ੍ਹਾ ਦੇ ਉੱਤੇ ਪਹੁੰਚਦੇ ਵੀ ਆ। ਸੋ ਕੀ ਕਹਿਣਾ ਚਾਹੁੰਦੇ ਆ ਹਰਜੀਤ ਸਿੰਘ ਜੀ ਅੱਜ ਦੇ ਦਿਨ ਤੇ?
ਹਾਂਜੀ, ਸਾਰੀ ਸਮੂਹ ਸੰਗਤ ਦਾ ਤੇ Punjabi Radio USA ਦੀ ਟੀਮ ਦਾ ਇਹ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਤੇ ਇੰਨਾ ਇਕੱਠ ਹੋਇਆ। ਬਹੁਤ ਸੰਗਤ ਉਤਸ਼ਾਹ ਦੇ ਨਾਲ ਪਹੁੰਚੀ ਹੈ, ਆਪਣੀ ਕਮਿਊਨਿਟੀ ਇਕੱਠੀ ਹੋਈ ਆ। ਇਹ ਜਦੋਂ ਵੀ ਕੋਈ ਵੀ ਕੋਈ ਕਮਿਊਨਿਟੀ ਦਾ ਕੰਮ ਹੁੰਦਾ ਆ, ਸਾਨੂੰ ਹੋਕਾ ਦਿੰਦੇ ਆ, ਅਸੀਂ ਸੁਣਦੇ ਆ ਤੇ ਉਹ 'ਤੇ ਅਮਲ ਵੀ ਕਰਨਾ ਸਾਡਾ ਸਾਰਿਆਂ ਦਾ ਫਰਜ਼ ਬਣਦਾ। ਜਿੱਦਾਂ ਇਹਨਾਂ ਨੇ ਹੋਕਾ ਦਿੰਦੇ ਵੀ ਰਹਿੰਦੇ ਆ, ਹਰ ਵਕਤ ਇਹਨਾਂ ਨੇ ਹੋਕਾ ਦੇ ਕੇ ਇਕੱਠ ਕੀਤਾ, ਇਹ ਧੰਨਵਾਦੀ ਨੇ। ਤੇ ਬਾਕੀ ਮੈਂ ਗੁਰਦੁਆਰਿਆਂ ਦੀਆਂ ਸਾਰੀਆਂ ਕਮੇਟੀਆਂ ਨੂੰ ਬੇਨਤੀ ਕਰਦਾ ਵੀ ਜਿੱਦਾਂ ਤੁਸੀਂ ਇੱਥੇ ਪਹੁੰਚੇ ਹੋ, ਬਹੁਤ ਧੰਨਵਾਦ ਤੁਹਾਡਾ, ਪਰ ਇੱਦਾਂ ਸੰਗਤ ਨੂੰ ਜਦੋਂ ਵੀ ਕੋਈ ਫੰਕਸ਼ਨ ਹੁੰਦਾ ਤੁਹਾਡਾ ਕੋਈ ਵੀ, ਸੰਗਤ ਨੂੰ ਇਸ ਪਾਸੇ ਪ੍ਰੇਰਿਆ ਕਰੋ, ਕਿਉਂਕਿ Punjabi Radio USA ਦਾ ਕੰਮ ਹੈ ਸਾਨੂੰ ਦੱਸਣਾ, ਸਾਨੂੰ ਅਵੇਅਰ ਕਰਨਾ। ਸੋ ਕੋਈ ਵੀ ਕਮਿਊਨਿਟੀ ਦਾ ਕੰਮ ਹੋਵੇ ਤੋ ਇਹ ਵਧਾਈ ਦੇ ਪਾਤਰ ਨੇ ਸਮੂਹ ਸੰਗਤ ਦਾ, ਜਿਨ੍ਹਾਂ ਨੇ ਇੱਥੇ ਆ ਕੇ ਬਿੱਲ 509 ਦੀ ਸਪੋਰਟ ਕੀਤੀ ਆ ਤੇ ਅਗਲੇ ਪ੍ਰੋਸੈਸ ਵਿੱਚ ਗਿਆ ਹੈ ਤੇ ਆਉਂਦੇ ਦਿਨਾਂ ਜੋ ਆਉਂਦਾ ਜੋ ਕੰਮ ਹੈਗਾ ਅਗਾਂਹ ਅਸੈਂਬਲੀ ਵਿੱਚ ਵੀ ਜਾਣਾ ਤੇ ਇਦਾਂ ਹੀ ਤੁਹਾਡੇ ਸਹਿਯੋਗ ਦੀ ਜ਼ਰੂਰਤ ਹੈ। ਮਿਹਰਬਾਨੀ। Punjabi Radio USA ਹਮੇਸ਼ਾ ਚੜ੍ਹਦੀ ਕਲਾ ਰਹੇ। ਧੰਨਵਾਦ ਜੀ।
ਵੀਰ ਜੀ, ਕੀ ਨਾਮ ਹੈ?
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਮੇਰਾ ਨਾਮ ਗੁਰਮੁਖ ਸਿੰਘ ਸ਼ੇਰਗਿੱਲ ਆ।
ਤੁਸੀਂ ਕਿੱਥੋਂ ਆਏ ਹੋ?
ਤਾਂ ਮੈਂ ਸੈਕਰਾਮੈਂਟੋ 'ਚ ਰਹਿਣ ਵਾਲਾ, ਉੱਦਾਂ ਬੇ ਏਰੀਏ 'ਚ ਆਪਣਾ ਹੈਗਾ, ਸਾਰੇ ਕੰਮ ਕਰਦੇ। ਤਾਂ ਪਹਿਲੇ ਸਭ ਤੋਂ ਵੱਡਾ ਧੰਨਵਾਦ ਤੁਹਾਡਾ ਸਭ ਦਾ, ਜਿਹੜੇ ਵੀ ਇੱਥੇ ਪਹੁੰਚੇ ਸਭ, ਤੁਹਾਨੂੰ ਇਹਦੀ ਕ੍ਰੈਡਿਟ ਜਾਂਦਾ ਆ ਕਿ ਜੇ ਤੁਹਾਨੂੰ ਕ੍ਰੈਡਿਟ ਦਿੰਦੇ, ਥੋੜ੍ਹਾ ਗਿਲਾ ਵੀ ਹੈਗਾ ਆ ਕੁਛ ਕਮੇਟੀ ਗੁਰੂ ਘਰਾਂ ਨਾਲ ਕਿ ਜਿੱਥੇ ਇਸ ਬਾਰੇ ਕੋਈ ਗੱਲ ਨਹੀਂ ਕੀਤੀ ਜਾਂਦੀ। ਇਹ ਬੇਨਤੀ ਹੈ ਉਹਨਾਂ ਦੇ, ਕੋਈ ਇਹੀ ਗਿਲਾ ਹੀ ਕਰ ਸਕਦੇ ਹਾਂ ਅਸੀਂ ਸਿੱਖ ਹੈਗੇ ਆ ਵੀ ਗੁਰੂ ਘਰਾਂ ਦੇ ਵਿੱਚ ਵੀ ਇਸੇ ਬਾਬਤ ਗੱਲ ਕੀਤੀ ਜਾਵੇ ਕਿ ਤਾਂ ਕਿ ਸਾਡੀ ਕਮਿਊਨਿਟੀ ਨੂੰ ਜਿਹੜੀ ਤੁਸੀਂ ਜੋ ਕਰ ਰਹੇ ਆ, ਤੁਹਾਡਾ ਬੜਾ ਅਪਰੀਸ਼ੀਏਟ ਕਰਦੇ ਆ ਇਸ ਚੀਜ਼ ਦਾ, ਪਰ ਇਹ ਉਹਨਾਂ ਦਾ ਵੀ ਫਰਜ਼ ਬਣਦਾ ਹੈ।
ਬਿਲਕੁਲ, ਸਾਰਿਆਂ ਦਾ ਫਰਜ਼।
ਤੇ ਇਹ ਸਾਂਝਾ ਕੰਮ ਹੈ, ਸਾਂਝੇ ਕੰਮ ਸਾਂਝੇ ਰਲ ਕੇ ਕਰੀਏ ਤੇ ਇਹਨੂੰ ਮੱਲਾਂ ਮਾਰ ਸਕਦੇ ਆ। ਬਾਕੀ ਗੁਰੂ ਦੀ ਕਲਾ ਵਰਤ ਰਹੀ ਆ।
ਤੇ ਇਹ ਇੱਕ ਦਿਨ ਜਿਹੜਾ ਸਾਡਾ ਜਿਹੜੀ ਚੀਜ਼ ਦੀ ਲੜਾਈ ਲੜ ਰਹੇ ਆ, ਉਹ ਪੂਰੀ ਹੋਊਗੀ। ਤੇ ਸੋਨੇ ਨੂੰ ਬੜੇ ਅੱਗ ਦੇ ਵਿੱਚ ਹੀ ਲੰਘਣਾ ਪੈਂਦਾ, ਇਹ ਕਈ ਪੜਾਵਾਂ 'ਚ ਲੰਘਣੇ ਪੈਣਾ ਤੇ ਹੋਪਫੁਲੀ ਆਪਾਂ ਸਕਸੈਸ ਮਿਲੂਗੀ ਸਾਨੂੰ।
ਬਹੁਤ ਧੰਨਵਾਦ ਜੀ।
ਵਾਹਿਗੁਰੂ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਕੱਟ ਤੇ ਤੁਹਾਡੀ ਇਕੱਲੇ ਦੀ ਕਰ ਦਿੰਦਾ ਮੈਂ। ਹਾਂਜੀ।